ਬਾਈਬਲ ਪੜਿਆ ਕਰੋ ਤੇ ਤੁਸੀਂ ਸੈਟੀਸਫਾਈਡ ਹੋ ਜਾਓਗੇ ਪੜਦੇ ਰਹੇ ਪੜਦੇ ਰਹੇ ਇੱਕ ਪੈਗੰਬਰ ਇਹਨਾਂ ਦੇ ਉਹਨੇ ਆਪਣੇ ਦੋ ਢੈਣਾ ਦੇ ਨਾਲ ਮਲੇ ਸੈਕਸ ਕਰਕੇ ਉਹਨਾਂ ਦਾ ਬੱਚੇ ਪੈਦਾ ਕੀਤੇ ਵੀ ਮਤਲਬ ਫਿਰ ਉਹਦੇ ਵਿੱਚ ਤੇ ਲਿਖਿਆ ਆਪਣੀਆਂ ਭੈਣਾਂ ਨਾਲ ਸੈਕਸ ਕਰਕੇ ਬੱਚੇ ਕਰੋ ਆਪਣੀਆਂ ਕੁੜੀਆਂ ਨਾਲ ਫਿਰ ਤੁਸੀਂ ਵੀ ਕਰੋ ਫਿਰ ਮੈਂ ਤੁਹਾਨੂੰ ਮੰਨਦਾ ਵੀ ਤੁਸੀਂ ਸੱਚੇ ਧਰਮ ਦੇ ਵਿੱਚ ਚੱਲਦੇ ਹੋ। Praise the Lord ਸਾਰਿਆਂ ਨੂੰ ਜੈਮਸੀ ਦੀ ਮੈਂ ਪੌਲਸ ਪਰ ਹਣਾ ਤੁਸੀਂ ਹੁਣੀ ਇੱਕ ਵੀਡੀਓ ਦੇਖੀ ਹੋਏਗੀ ਆ ਇੱਕ ਅਨਪੜ੍ਹ ਗਵਾਰ ਬੰਦੇ ਦੀ ਜਿਹਦਾ ਬਾਹਰੀ ਰੂਪ ਤੇ ਸਿੱਖਾਂ ਵਾਲਾ ਲੇਕਿਨ ਐਕਚੁਅਲੀ ਸਿੱਖ ਬਹੁਤ ਅੱਛੇ ਲੋਕ ਹੁੰਦੇ ਨੇ ਤੇ ਉਹਨਾਂ ਕੋਲ ਸਮਝ ਵੀ ਆ ਕਿ ਕਿਸੇ ਧਰਮ ਦੇ ਗ੍ਰੰਥ ਵਿੱਚ ਕੁਝ ਲਿਖਿਆ ਹੋਵੇ ਤੇ ਉਹਦੇ ਉੱਤੇ ਕਿਉਂ ਇਦਾਂ ਆਪਾਂ ਗੰਦੀ ਟਿੱਪਣੀ ਕਰ ਸਕਦੇ ਬਿਨਾ ਅੰਡਰਸਟੈਂਡਿੰਗ ਕੀਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਜਵਾਬ ਦੇਣੇ ਜਿਹੜੀ ਇਹ ਗੱਲ ਕਹਿ ਰਿਹਾ ਆ ਮੇਰੀ ਕੋਈ ਹੋਰ ਵੀਡੀਓ ਸੁਣੀ ਸੀ ਜਿਦੇ ਵਿੱਚ ਕਹਿ ਰਿਆ ਸੀ ਕਿ ਮੈਂ ਈਸਾਈ ਬਣ ਗਿਆ ਹੀ ਤੇ ਹੁਣ ਮੈਂ ਘਰ ਵਾਪਸੀ ਕੀਤੀ ਆ ਤੇ ਗੁਰੂ ਦਾ ਸਿੰਘ ਬਣ ਗਿਆ ਉਹਦੋਂ ਵੀ ਅਨਾਪਸ਼ਾਪ ਗੱਲਾਂ ਕਰ ਰਿਆ ਸੀ ਕਿ ਮੈਨੂੰ ਇੰਨੇ ਪੈਸੇ ਦੇ ਰੇ ਵਾਪਸ ਆ ਜਾ ਉਹ ਵੀ ਵੀਡੀਓ ਤੁਹਾਨੂੰ ਦਿਖਾਣੀ ਉਹਦਾ ਵੀ ਜਵਾਬ ਦੇਣੀ ਆ ਤਾਂ ਪਹਿਲਾਂ ਆਓ ਇਹਨੂੰ ਇਸ ਬੰਦੇ ਤੱਕ ਵੀਡੀਓ ਪਹੁੰਚਾਓ ਜਿਆਦਾ ਜਿਆਦਾ ਸ਼ੇਅਰ ਕਰਕੇ ਤਾਂ ਕਿ ਇਹੋ ਜਿਹੇ ਜਿਹੜੇ ਮੂਰਖ ਗਵਾਰ ਬੰਦੇ ਨਹੀਂ ਔਰ ਲੈਕ ਆਫ ਨੋਲਜ ਹਨ ਜਵੇਂ ਮੱਲੂ ਦੁਨੀਆ ਚ ਬਹੁਤ ਸਾਰੇ ਗ੍ਰੰਥ ਨੇ ਤੇ ਜਿਹੜੀ ਗੱਲ ਦਾ ਮੈਨੂੰ ਪਤਾ ਨਹੀਂ ਅਗਰ ਕੋਈ ਗੱਲ ਹੋਏ ਵੀ ਕਿਸੇ ਵੀ ਕਿਸਮ ਦੀ ਤੇ ਮੇਰਾ ਹੱਕ ਹੀ ਨਹੀਂ ਬਣਦਾ ਕਿ ਮੈਂ ਕਿਸੇ ਦੇ ਧਰਮ ਦੇ ਉੱਤੇ ਕੋਈ ਟਿੱਪਣੀ ਕਰਾਂ ਜਾਂ ਉਹਨਾਂ ਦੀ ਕਿਸੇ ਗ੍ਰੰਥ ਦੀ ਗੱਲ ਉੱਤੇ ਉਹ ਵੀ ਸੋਸ਼ਲ ਮੀਡੀਆ ਉੱਪਰ ਨਾ ਇਸ ਤਰ੍ਹਾਂ ਗਵਾਰਾ ਵਾਂਗੂ ਔਰ ਜਿਵੇਂ ਬਾਈਬਲ ਦੇ ਅੰਦਰ ਇਸ ਇਨਸਾਨ ਨੂੰ ਸ਼ਾਇਦ ਪਤਾ ਨਹੀਂ ਕਿ ਜੋ ਪਰਮੇਸ਼ਵਰ ਆ ਉਹ ਸੱਚਾ ਪਰਮੇਸ਼ਵਰ ਆ ਅਨਾ ਜਿਵੇਂ ਮੰਨ ਲਓ ਅੱਜ ਤੋਂ ਬਾਈਬਲ ਦੇ ਅੰਦਰ ਜੋ ਲਿਖਿਆ ਉਹ ਕਿੰਨਾ ਗਲਤ ਹੈ انسان ਕਿੰਦਾ ਲੇਕਿਨ ਤੁਸੀਂ ਅੱਜ ਸੋਸ਼ਲ ਮੀਡੀਆ ਖੋਲੋ ਫੇਸਬੁਕ ਇੰਸਟਾਗ੍ਰam YouTube ਚੈਨਲ ਹੋਰ ਵੀ ਕਈ ਇਦਾਂ ਦੇ ਐਪਸ ਤੁਹਾਨੂੰ ਪੂਰੀ ਦੁਨੀਆ ਗੰਦ ਪਾਉਣੀ ਨਜ਼ਰ ਆਏਗੀ ਔਰ ਤਾਂ ਨੰਗੇ ਆਮ ਆਪਣੀ ਬਾਡੀ ਦੀ ਨਮੈਸ਼ ਕਰਨਗੇ ਫਿਲਮਾਂ ਚ ਵੀ ਸਭ ਕੁਝ ਹੋ ਰਿਹਾ ਮਤਲਬ ਹੱਦ ਨਾਲੋਂ ਵੀ ਜ਼ਿਆਦਾ ਬੇਸ਼ਰਮ ਚੀਜ਼ਾਂ ਠੀਕ ਹੈ। ਤਾਂ ਦੁਨੀਆ ਤੋਂ ਖੁੱਲੇ ਆਮੀ ਕਰ ਰਹੇ ਹਨ ਉਹਨਾਂ ਦੇ ਉਹਨਾਂ ਲਈ ਤੇ ਕੋਈ ਵੀਡੀਓ ਨਹੀਂ ਬਣਾ ਰਿਆ। ਔਰ ਦੂਸਰੀ ਚੀਜ਼ ਹੈ ਨਾ ਜਿਵੇਂ ਅਸੀਂ ਡਾਕਟਰਾਂ ਕੋ ਜਾਨੇ ਆ। ਤਾਂ ਅਗਰ ਕਿਸੇ ਦੇ ਬ੍ਰੈਸਟ 'ਚ ਰੋਗ ਹੈ ਤਾਂ ਬ੍ਰੈਸਟ ਨੰਗਾ ਕਰਕੇ ਉਹਦਾ ਅਪਰੇਟ ਕਰਨਗੇ, ਟ੍ਰੀਟਮੈਂਟ ਕਰਨਗੇ। ਬੱਚੇਦਾਨੀ 'ਚ ਹਨਾ ਗੁੱਟ ਅੰਗ 'ਚ ਕੋਈ ਰੋਗ ਹੈ ਤਾਂ ਡਾਕਟਰ ਕਰਨਗੇ। ਉਹਨਾਂ ਦਾ ਪ੍ਰੋਫੈਸ਼ਨਲ ਹੈ ਉਹਦੇ ਉਹ ਡਾਕਟਰ ਨੇ। इस तरह खुदा सर्वशक्ति मान परमेश्वर सू दसदा कौन लोग गलत हुए बाइबल के अंदर परमेश्वर ने अपनी बाइबल के अंदर गलत लोगों भी रखिया और राइट लोगों भी रखिया और सही की और गलत की सब कुछ रखिया इस जगह से एक एरिया आ सदोम अमोरा और ए अब्राहम का पतीजाया लूथ जिदी ये गल कर रहा वो कोई ਪੈਗੰਬਰ ਨਹੀਂ ਉਹ ਪਰਮੇਸ਼ਵਰ ਦਾ ਇੱਕ ਬੱਚਾ ਸੀ ਬਲੀਵਰ ਹੀ ਇੱਕ ਇਨਸਾਨ ਹੀ ਤੇ ਉਹ ਜਦੋਂ ਅਬਰਾਹਮ ਤੋਂ ਅਲੱਗ ਹੋਇਆ ਕਿਉਂਕਿ ਅਬਰਾਹਮ ਪਰਮੇਸ਼ਵਰ ਦਾ ਪੈਗੰਬਰ ਹੀ ਲੇਕਿਨ ਜਦੋਂ ਅਲੱਗ ਹੋਇਆ ਤਾਂ ਉਹ ਇੱਕ ਐਸੇ ਦੇਸ਼ ਦੇ ਕਿਨਾਰੇ ਤੇ ਜਾ ਕੇ ਬਸ ਗਿਆ ਜਿਹੜਾ ਬਹੁਤ ਦੇਸ਼ ਬੁਰਾ ਸੀ ਜਿੱਥੇ ਬਹੁਤ ਬੁਰੀ ਤਰ੍ਹਾਂ ਪਾਪ ਵੱਚਕਾ ਸੀ ਉਸ ਦੇਸ਼ ਦੇ ਅੰਦਰ ਬੰਦੇ ਆਪਣੀਆਂ ਬੇਟੀਆਂ ਨਾਲ ਔਰਤਾਂ ਦੂਜਿਆਂ ਨਾਲ ਬੰਦੇ ਬੰਦਿਆਂ ਨਾਲ ਬਹੁਤ ਵੈਵਿਚਾਰ ਜੋ ਇਹ ਗਲ ਕਰ ਰਿਆ ਤੇ ਉਸ ਸਮੇਂ ਪਰਮੇਸ਼ਵਰ ਨੇ ਅਬਰਾਹਮ ਨੂੰ ਕਿਹਾ ਕਿ ਮੈਂ ਸਦੋਮ ਉਰ ਅਮੋਰਾ ਖਤਮ ਕਰਾਂਗਾ ਕਿਉਂਕਿ ਉਹਨਾਂ ਦੀ ਬੁਰਾਈ ਮੇਰੇ ਤੱਕ ਆ ਚੁੱਕੀ ਹੈ ਤਾਂ ਉਸ ਸਮੇਂ ਸਵਰਗਦੂਤ ਉਸ ਏਰੀਆ 'ਚ ਜਾਂਦੇ ਨੇ ਤੇ ਉੱਥੇ ਲੂਤ ਦੇ ਘਰ ਰੁਕਦੇ ਨੇ ਤੇ ਉੱਥੇ ਵੀ ਬੜਾ ਹੰਗਾਮਾ ਹੁੰਦਾ ਵੈਵਿਚਾਰ ਨੂੰ ਲੈ ਕੇ ਤੇ ਫਿਰ ਉਸ ਸਮਾਂ ਹੁੰਦਾ ਤੇ ਇਹਨਾਂ ਨੂੰ ਇਹਦੀਆਂ ਦੋਨੋਂ ਬੇਟੀਆਂ ਨੂੰ ਤੇ ਲੂਤ ਉਹਦੀ ਪਤਨੀ ਨੂੰ ਲੈ ਕੇ ਸਵਰਗ ਦੂਤ ਕਹਿੰਦੇ ਨਿਕਲੋਸ ਦੇ ਚ ਕਿਉਂਕਿ ਹੁਣ ਇਹ ਸੀ ਇਹਨੂੰ ਨਸ਼ਟ ਕਰਨ ਵਾਲੇ ਆ ਤੇ ਉਹਨਾਂ ਨੇ ਕਿਹਾ ਹੀ ਵੀ ਜਦੋਂ ਜਿਵੇਂ ਉਹ ਨਿਕਲਦੇ ਤੇ ਆਸਮਾਨ ਤੋਂ ਅੱਗ ਤੇ ਗੰਧਕ ਦੇ ਗੋਲੇ ਡਿਗਨੇਸ਼ਨ ਹੋ ਜਾਂਦੇ ਆ ਉਹ ਦੇਸ਼ ਨਸ਼ਟ ਹੋਣਾ ਸ਼ੁਰੂ ਹੋ ਜਾਂਦਾ ਪਾਪ ਦੇ ਕਾਰਨ ਕਿਉਂਕਿ ਪਰਮੇਸ਼ਵਰ ਪਾਪ ਨਹੀਂ ਦੇਖ ਸਕਦਾ ਨਾ ਤਾਂ ਜਿਵੇਂ ਇਹ ਤੋਂ ਨਹੀਂ ਤਿੰਨ ਦੇਖਦੇ ਲੇਕਿਨ ਲੂਤ ਦੀ ਪਤਨੀ ਪਿੱਛੇ ਦੇਖਦੀ ਤੇ ਬਾਈਬਲ ਕਹਿੰਦੀ ਪਵਿੱਤਰ ਗ੍ਰੰਥ ਕਿ ਉਹ ਖੰਭਾ ਬਣ ਗਈ ਨਮਕ ਦਾ ਇਹ ਜਦੋਂ ਨਿਕਲਦੇ ਆ ਤਾਂ ਉਸ ਤੋਂ ਬਾਅਦ ਇੱਕ ਗੁਫਾ ਦੇ ਵਿੱਚ ਜਾ ਕੇ ਲੁਕ ਜਾਂਦੇ ਆ ਤੋਂ ਉਸ ਸਮੇਂ ਨੈਗੇਟਿਵਿਟੀ ਹਨਾ ਨੈਗੇਟਿਵਿਟੀ ਤੋਂ ਇਸ ਮੂਰਖ ਬੰਦੇ ਨੂੰ ਪਤਾ ਨਹੀਂ ਹੋਏਗੀ ਕੀ ਹੁੰਦੀ ਕੀ ਨਹੀਂ ਕਿ ਸ਼ੈਤਾਨ ਦੀ ਸ਼ਕਤੀ ਵੀ ਇਸ ਦੁਨੀਆ 'ਚ ਕੋਈ ਹੁੰਦੀ ਆ ਤੋਂ ਉਸ ਜਗ੍ਹਾ ਤੇ ਉਹਨਾਂ ਨੇ ਦੇਖਿਆ ਕਿ ਸਾਰਾ ਦੇਸ਼ ਨਸ਼ਟ ਹੋ ਗਿਆ ਹੋਰ ਵੀ ਕੋਈ ਦੇਸ਼ ਆ ਯਾਦਾਂ ਦੀਆਂ ਚੀਜ਼ਾਂ ਉਹਨਾਂ ਨੂੰ ਹਨਾ ਉਹ ਹਜ਼ਾਰਾਂ ਸਾਲ ਪਹਿਲਾਂ ਇੰਨੀ ਬੁੱਧੀ ਨਹੀਂ ਸੀ ਲੋਕਾਂ ਕੋਲ ਹਨਾ ਮੇਰੀ ਉਮਰ ਆ ਜਿਆਦਾ ਨਹੀਂ ਹੈ ਅਗਰ ਮੈਂ ਆਪਣੀ 35 ਸਾਲ ਪਿੱਛੇ ਜਾਵਾਂ ਜਦੋਂ ਮੈਂ ਛੋਟਾ ਸਿਆ ਥੋੜੀ ਹੋਸ਼ ਸੰਭਾਲੀ ਤੋ ਉਦੋਂ ਹੀ ਦੁਨੀਆ ਇੰਨੀ ਨਾਰਮਲ ਸੀ ਸਾਨੂੰ ਹੀ ਨਹੀਂ ਪਤਾ ਦੁਨੀਆ ਕਿੱਥੇ ਕਿੱਥੇ ਕੀ ਆ ਕੀ ਨਹੀਂ ਆ ਤੋ ਉਹ ਵਿਚਾਰੀਆਂ ਨੂੰ ਕੀ ਪਤਾ ਹੈਗਾ ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕਿੱਥੋਂ ਗੰਦੀ ਗੱਲ ਆ ਗਈ ਕਿ ਸਾਰੀ ਦੁਨੀਆ ਤੋਂ ਨਸ਼ਟ ਹੋ ਗਈ। ਤਾਂ ਹੁਣ ਤੋਂ ਸਾਡੇ ਲਈ ਵੰਸ਼ ਕਿੱਦਾਂ ਅੱਗੇ ਜਾਏਗਾ? ਕਿਉਂਕਿ ਕੋਈ ਮਨੁੱਖ ਵੀ ਨਹੀਂ ਰਿਹਾ ਸਾਰੇ ਤਾਂ ਮਰ ਗਏ। ਤੇ ਉਹਨਾਂ ਦੇ ਦਿਮਾਗ 'ਚ ਇਦਾਂ ਦੀਆਂ ਗੱਲਾਂ ਆਉਂਨਾ 네ਗੈਟਿਵਿਟੀ ਨੇ ਕੰਮ ਕੀਤਾ ਉਹਨਾਂ ਨੇ ਆਪਣੀ ਪਿਓ ਨੂੰ ਸ਼ਰਾਬ ਪਿਆ ਕੇ ਤੁੱਖੇ ਨਾਲ ਤੇ ਉਹਨੂੰ ਜਦੋਂ ਨਸ਼ਾ ਹੋ ਗਿਆ ਤੇ ਉਹਦੇ ਨਾਲ ਵਹਿ ਵਿਚਾਰ ਕੀਤਾ ਇਹਨਾਂ ਸੇ ਸਖਸ। ਤਾਂ ਜੇ ਤੋਂ ਬੱਚੇ ਇਹ ਮੂਰਖ ਬੰਦਾ ਇਹ ਕਹਿੰਦਾ ਆ ਜਿਦਦੀ ਆਪਾਂ ਵੀਡੀਓ ਸੁਣੀ ਕਿ ਇਹਨਾਂ ਦੇ ਗ੍ਰੰਥ 'ਚ ਇਦਾਂ ਲਿਖਿਆ ਹੈ ਮੈਂ ਤਾਂ ਇਹਨਾਂ ਨੂੰ ਸੱਚਾ ਮੰਨੂੰਗਾ ਜੇ ਇਹ ਵੀ ਕਿਉਂਕਿ ਇਹ ਕਹਿ ਰਿਹਾ ਆਪਣੀਆਂ ਭੈਣਾਂ ਨਾਲ ਪਗੰਬਰ ਨਹੀਂ ਸੈਕਸ ਕੀਤਾ ਅਬ ਕਿੰਨਾ ਗੰਦਾ ਔਰ ਨੀਚ ਬੰਦਾ ਹੈ ਇਹਨੂੰ ਬੇਵਕੂਫ ਨੂੰ ਮੈਂ ਕਿਵੇਂ ਕਹਾਂ ਇਹਦੇ ਬਾਰੇ ਤੁਹਾਨੂੰ ਕਿ ਇਹ ਕੀ ਹੈ ਇਹ ਬੰਦਾ ਮੈਂ ਸੁਮਿਨਾ ਖੋਤੇ ਵੀ ਆਪਣੀ ਖੁਰਲੀ ਜਾਣਦੇ ਵੀ ਇੱਥੇ ਪੱਠੇ ਉਹ ਤੋਂ ਵੀ ਗਿਰਿਆ ਹੈ ਇਨਸਾਨ ਮਤਲਬ ਇਹਨੇ ਸੁਨਿਆ ਕਿ ਤੋਏ ਇਹ ਸਮਝ ਜੇ ਕਿ ਤੂੰ ਆਈ ਗੱਲ ਜਿਹੜੀ ਉੱਠ ਕੇ ਤੇਨੇ ਬੋਲ ਦਿੱਤੀ ਮੈਂ ਤੈਨੂੰ ਇੱਕ ਗੱਲ ਦੱਸਾਂ ਓਏ ਭਾਈ ਮੈਂ ਤੈਨੂੰ ਜਾਣਦਾ ਨਹੀਂ ਤੂੰ ਕੌਣ ਆ ਮੈਂ ਪਰ ਖੁਦਾ ਦਾ ਦਾਸ ਹੀ ਮੈਂ ਤੈਨੂੰ ਦੱਸਾਂ ਕਿ ਤੂੰ ਗਾਂ ਇੰਨਾਂ ਦੀ ਕੋਈ ਵੀਡੀਓ ਨਾ ਬਣਾਈ ਨੇ ਸਾਡੇ ਧਰਮ 'ਚ ਵੀ ਬੜੇ ਸਾਰੇ ਫੇਰੇ ਤੈਨੂੰ 70 ਵੜਾ ਫੇਰਨਾ ਹੈ ਉਹਨਾਂ ਨੇ ਸੱਚੀ ਬੰਦਾਬਾਂਜੀ ਕਿਉਂਕਿ ਤੂੰ ਬਹੁਤ ਗੰਦੀ ਗੱਲ ਕੀਤੀ ਐ ਤੇ ਇਹਨਾਂ ਦੇ ਗ੍ਰੰਥ 'ਚ ਲਿਖਿਆ ਮੁਰਖਾ ਉਹ পাপ ਕੀਤਾ আর বাইবেল ਕਹਿੰਦੀ ਕਿ ਉਹਦੇ ਕਾਰਨ ਉਹ ਦੇਸ਼ ਸ਼ਰਾਪਿਤ ਹੋ ਗਿਆ ਉਹਨਾਂ ਦਾ ਘਰਾਨਾ ਹੀ ਸ਼ਰਾਪਿਤ ਹੋ ਗਿਆ ਦਾ ਕਰਨ ਨਾਲ বাইবেল ਨੇ ਕਹਿੰਦੀ ਤੈਨੂੰ ਕੀ ਪਤਾ ਤੂੰ ਕਹਿੰਨਾ ਮੈਂ ਤਾਂ ਮੰਨੂੰਗਾ ਜੇ ਇਹ ਵੀ ਇਹ ਸੱਚੇ ਨੇ ਤੇ ਜੋ ਲਿਖਿਆ ਉਹਦਾ ਕਰਨ ਮੁਰਖਾ ਉਹਨੇ ਤੇਰੇ ਤੂੰ ਮੈਨੂੰ ਤੇ ਬਹਿਰੂਬੀਆ ਲੱਗਦਾ ਹੈ ਤੈਨੂੰ ਪਤਾ ਹੀ ਕੁਝ ਨਹੀਂ ਹੈ ਤੂੰ ਕਿਹਦੀਆਂ ਸੁਣੀਆਂ ਸੁਨਾਈਆਂ ਗੱਲਾਂ ਤੇ ਉੱਠ ਕੇ ਜੋ ਮਰਜ਼ੀ ਬੋਲ ਰਿਹਾ ਔਰ ਦੂਸਰੀ ਗੱਲ ਆ ਇੱਕੋ ਦੀ ਇਹ ਫਿਰ ਵੀਡੀਓ ਦੇਖਦੇ ਆਂ ਅਸੀਂ ਇਹ ਤੇ ਜਵਾਬਾਂ ਨੂੰ ਦੇ ਚੁੱਕਾ ਹੈ ਦਾ ਇਸ ਮੂਰਖ ਇਨਸਾਨ ਦਾ ਤੈਨੂੰ ਵਾਰਨਿੰਗ ਵੀ ਹੈ ਕਿ ਜੇਕਰ ਇਦਾਂ ਦਾ ਕਰੇਗਾ ਤਾਂ ਬਹੁਤ ਹੀ ਸਾਡੇ ਕਮਿਊਨਿਟੀ ਦੇ ਵਿੱਚ ਲੋਕ ਜਿਹੜੇ ਤੈਨੂੰ ਫਿਰ ਨੰਗਾ ਕਰਨਗੇ ਕਿਉਂਕਿ ਗੱਲ ਕਰ ਤੇਰਾ ਹੱਕ ਬਣਦਾ ਜੋ ਤੇਰੇ ਮਨ ਚ ਆਉਂਦਾ ਛੀਆਂ ਗੱਲਾਂ ਕਰ ਲੌਜੀਕ ਤੇ ਆ ਕੇ ਗੱਲ ਕਰ ਅਗਰ ਅਸੀਂ ਕੋਈ ਗਲਤ ਕਰਦੇ ਹਾਂ ਤੇ ਪਰ ਇਹੋ ਜਿਹੇ ਬਿਨ ਬਨਿਆ ਲੈਕ ਆਫ ਨੋਲਜ ਲੈ ਕੇ ਗੰਦੀ ਸੋਚ ਲੈ ਕੇ ਇਦਾਂ ਦੀਆਂ ਗੱਲਾਂ ਕਰੇਂਗਾ ਤੇ ਫਿਰ ਬੰਦੇ ਬਣਾਉਣ ਵਾਲੇ ਸਾਡੇ ਚ ਵੀ ਬਹੁਤ ਨਹੀਂ ਇਹ ਯਾਦ ਰੱਖੀ ਨਾਲੇ ਕਾਨੂੰਨ ਵੀ ਹੈਗਾ ਤੇ ਜਾਣਨਾ ਨਾ ਤੇਰੇ ਤੇ ਕੇਸ ਬਣਦਾ ਵੈਸੇ ਤੇਰੇ ਤੇ ਪੱਕਾ ਜੋ ਤੂੰ ਬੋਲਿਆ ਔਰ ਦੂਸਰੀ ਰਹੀ ਗੱਲ ਅ ਇਹ ਕਹਿੰਦਾ ਕਿ ਮੈਂ ਇਸਾਈ ਬਣਿਆ ਹੀ ਤੇ ਹੁਣ ਮੈਂ ਘਰ ਵਾਪਸੀ ਕਰ ਲਈ ਹੈ ਤੇ ਮੇਰਾ ਪਿਓ ਮੈਨੂੰ 4.5 ਲੱਖ ਦੇ ਰਿਆ ਔਰ ਮੈਨੂੰ ਘਰੋਂ ਕੱਢਤਾ ਹੈ ਤੇ ਕਹਿੰਦਾ ਵੀ ਉਹ ਕਹਿੰਦਾ ਵਾਪਸ ਆ ਤੂੰ ਇਹ ਤੂੰ 크੍ਰਿਸਚਨ ਬਣ ਤੇ ਕਹਿੰਦਾ ਨਾ ਨਾ ਮੈਂ ਜੋ ਕਰ ਲਿਆ ਕਰ ਲਿਆ ਹੁਣ ਮੈਂ ਸਿੰਘ ਆ ਫਿਰ ਇੱਕ ਆ ਸੁਣੋ ਇਹਦੀ ਵੀਡੀਓ ਇੱਕ ਠੀਕ ਹੈ ਮੇਰੇ ਕੋਲ ਇੱਕ ਮੈਨੂੰ ਬਹੁਤ ਜ਼ਿਆਦਾ ਬਲੈਂਕ ਕਾਲ ਆਉਂਦੀਆਂ ਰਹੀਆਂ ਆ ਮਤਲਬ ਜਦੋਂ ਅੰਮ੍ਰਿਤ 2 ਛਕ ਲਿਆ ਸੀ ਤੇ ਆ ਦੇਖੋ ਹੁਣ ਜੇ ਗੁਰੂ ਗ੍ਰੰਥ ਸਾਹਿਬ ਹੈ ਨਾ ਤਾਂ ਉਹ ਇੱਕ ਆ ਉਹਨੂੰ ਅਲਗ-ਅਲਗ ਕੈਟਾਗਰੀ ਨਹੀਂ ਦਿੱਤੀ ਇਹ ਆਡੀਓ ਵਾ ਹਾਂਜੀ ਮੱਲੇ ਵੀ ਬਲੈਂਕ ਕਾਲ ਹੈ ਕੋਈ ਨੰਬਰ ਤੋਂ ਕਾਲ ਨਹੀਂ ਹੁੰਦੀ ਕਿੰਨੇ ਪੈਸੇ ਦੇਈਏ ਤੁਹਾਨੂੰ ਸਾਡੇ ਧਰਮ ਚਾਹੁੰਦੇ ਜਨਾਬ ਮੈਨੂੰ ਪੈਸੇ ਨਹੀਂ ਚਾਹੀਦੇ ਪੈਸੇ ਮੇਰੇ ਪਾਪੇ ਨੇ ਮੈਨੂੰ 4.5 ਲੱਖ ਰੁਪਏ ਕਿੰਦੀ ਸੀ ਬਾਬਾ 4.5 ਲੱਖ ਦਾ ਕੁਝ ਵੀ ਨਹੀਂ ਕਰੋੜਾਂ ਚ ਗੱਲ ਕਰੋ ਤੁਹਾਨੂੰ ਕੋਈ ਜਾਣਦਾ ਹੀ ਹੋਏਗਾ ਜਿਹੜਾ ਜਿਹਨਾਂ ਤੁਸੀਂ ਗੱਲਬਾਤ ਕਰ ਰਹੇ ਜਦ ਤੁਹਾਡਾ ਨੰਬਰ ਕਿਸੇ ਕੋ ਆਇਆ ਕੋਈ ਕੋਈ ਹੈ ਕੋਈ ਪਾਸਟਰ ਪੂਸਟਰ ਤਾਂ ਨਹੀਂ ਕੋਈ ਪਾਸਟਰ ਹੀ ਹੋਏਗਾ ਮਤਲਬ ਉਹ ਚਾਹੁੰਦੇ ਹੋਣਗੇ ਵੀ ਕਿਤੇ ਨਾ ਕਿਤੇ ਵੀ ਮਤਲਬ ਜੇ ਸਾਡੇ ਵਿੱਚ ਹੋਏ ਨਿਕਲ ਕੇ ਜੇ ਕਿਸੇ ਹੋਰ ਨੂੰ ਵੀ ਇਦਾਂ ਇਨਫਲੂਐਂਸ ਕਰ ਦੂਗਾ ਤੇ ਕਈ ਮਰਬੀ ਸਿੰਘ ਆ ਜਿਹੜੇ जाट ਆ ਜਾਂ ਹੋਰ ਹਿੰਦੂ ਕਮਿਊਨਿਟੀ ਦੇ ਵਿੱਚ ਹੋ ਮਲੇ ਕ੍ਰਿਸਚੀਅਨਿਟੀ ਦੇ ਵਿੱਚ ਆਏ ਆ ਵੀ ਉਹ ਵੀ ਕਿਤੇ ਆਪਣੇ ਘਰ ਵਾਪਸੀ ਨਾ ਕਰ ਲੈਣ ਮੈਂ ਸੁਣਿਆ ਕਿ ਬਹੁਤ ਸਾਰੇ ਨੌਜਵਾਨ ਹੋਰ ਵੀ ਪ੍ਰਭਾਵਿਤ ਹੋ ਰਹੇ ਨੇ 15 ਦੇ ਕਰੀਬ ਨੌਜਵਾਨ ਹੋਰ ਵੀ ਅੰਮ੍ਰਿਤ ਪਾਣ ਕੀਤਾ ਤੁਹਾਡੇ ਤੁਹਾਡੀ ਇਸ ਚੀਜ਼ ਨੂੰ ਵੇਖਦੇ ਹੋਏ ਹਾਂਜੀ 7008 ਜਾਣੇ ਹੋਰ ਵੀ ਆ ਉਹੀ ਮਲੇ ਹੋਰ ਵੀ ਕਹਿ ਰਹੇ ਆ ਵੀ ਅਸੀਂ ਇਹ ਚੀਜ਼ ਕਰਨਾ ਚਾਹੁੰਦੇ ਹਾਂ ਬਟ ਉਹ ਡਰੇ ਹੋਏ ਸੀ ਹੁਣ ਜਦੋਂ ਮੇਰੇ ਨਾਲ ਮਲੇ ਬਾਬਾ ਜੀ ਮੇਜਰ ਸਾਫ ਛੋਡੀ ਜੀ ਮਤਲਬ ਵੀ ਸਾਥ ਦਿੱਤਾ ਉਹਨਾਂ ਨੇ ਵੀਡੀਓ ਪਾ ਕੇ ਕਿਹਾ ਵੀ ਜਿਹੜਾ ਕੋਈ ਇਹ ਸਿੰਘ ਵੱਲ ਵੇਖੇਗਾ ਤੇ ਮਤਲਬ ਵੀ ਅਸੀਂ ਉਹਨਾਂ ਨੂੰ ਫਿਰ ਆਪ ਸੌਦਾ ਲਾਵਾਂਗੇ ਤੇ ਉਦੋਂ ਦੇ ਉਹ ਨੌਜਵਾਨਾਂ ਦੇ ਵੀ ਬਹੁਤ ਹੌਸਲੇ ਵਧ ਗਏ ਉਹ ਕਹਿੰਦੇ ਅਸੀਂ ਵੀ ਅੰਮ੍ਰਿਤਪਣ ਕਰਾਂਗੇ ਕਿਉਂਕਿ ਉਹਨਾਂ ਨੂੰ ਵੀ ਉਹ ਪੈਸਿਆਂ ਦੀ ਆਫਰ ਤੇ ਨਹੀਂ ਆਉਂਦੀ ਹੋਈ ਬਾਅਦ ਚ ਕਰ ਲੈ ਉਹਨਾਂ ਨੇ ਨਹੀਂ ਨਹੀਂ ਪੈਸਿਆਂ ਦੀ ਆਫਰ ਕੋਈ ਨਹੀਂ ਉਹ ਆਪਣੀ ਮਰਜ਼ੀ ਨਾਲ ਜੋ ਵੀ ਕਰਨਾ ਚਾਹੁੰਦੇ ਆ ਆਪਣੀ ਮਰਜ਼ੀ ਨਹੀਂ ਨਹੀਂ ਕਿ ਇਸਟਿੰਗ ਕਮਿਊਨਿਟੀ ਵਾਲੇ ਫਿਰ ਜਿਵੇਂ ਤੁਹਾਨੂੰ 2 ਕਰੋੜ ਰੁਪਏ ਜਾਂ ਕਰੋੜਾ ਰੁਪਏ ਦੀ ਗੱਲ ਕਰਦੇ ਕਿ ਲੱਖ ਛੱਡੋ ਤੇ ਕਰੋੜਾ ਰੁਪਏ ਜੇ ਇਹ ਸੱਚਾ ਸੁੱਚਾ ਸਿੰਘ ਹੋਏ ਗੰਨ ਨੂੰ ਕੋਈ ਖਰੀਦ ਨਹੀਂ ਸਕਦਾ ਠੀਕ ਹੈ ਹੁਣ ਤੁਹਾਡੇ ਤੇ ਕਿੰਨਾ ਕੁ ਪ੍ਰੈਸ਼ਰ ਹੈ ਅਸਲ ਵਾਪਸ ਜਾਣ ਵਾਸਤੇ ਬਹੁਤ ਜ਼ਿਆਦਾ ਪ੍ਰੈਸ਼ਰ ਹੈ ਮਤਲਬ ਹੀ ਮੇਰੇ ਘਰ ਦੇ ਖੁਦ ਨੇ ਮਤਲਬ ਸਾਢੇ 4 ਲੱਖ ਰੁਪਏ ਪਾਪਾ ਮੇਰੇ ਨੇ ਮਤਲਬ ਸਾਹਮਣੇ ਰੱਖਤਾ ਇਹ ਕਹਿੰਦੇ ਤੂੰ ਆ ਜਾ ਵਾਪਸ ਤੇਰਾ ਵਿਆਹ ਵੀ ਕਰਾਂਗੇ ਤੈਨੂੰ ਘਰ ਵੀ ਬਣਾ ਕੇ ਦਵਾਂਗੇ ਜੋ ਤੂੰ ਕਹੇਂਗਾ ਤੈਨੂੰ ਗੱਡੀ ਗੱਡੀ ਜੋ ਵੀ ਮਤਲਬ ਲਾਲਚ ਉਹਨਾਂ ਨੇ ਫੁੱਲ ਦਿੱਤਾ ਮੈਨੂੰ ਆ ਤੁਸੀਂ ਹੁਣ ਇਹ ਸੁਣੀਏ ਦੀ ਵੀਡੀਓ ਜਿਦੇ ਵਿੱਚ ਇੱਕ ਇਹ ਕਹਿੰਦਾ ਵੀ ਬਲੈਂਕਸ ਕਾਲ ਆਉਂਦੀਆਂ ਨੇ ਮੈਨੂੰ ਤੇ ਉਹਦੇ ਵਿੱਚ ਉਹ ਜਦੋਂ ਗੱਲ ਕਰ ਰਹੇ ਭਾਈ ਤੇ ਉਹ ਕਹਿੰਦੇ ਵੀ ਅੱਛਾ ਮੈਂ ਕਹਿੰਦਾ ਮੈਂ ਆਪਣੇ ਪਿਓ ਨੂੰ ਵੀ 4.5 ਲੱਖ ਦੇ ਰਿਹਾ ਜੀ ਤੇ ਮੈਂ ਉਹ ਤਾਂ ਨਹੀਂ ਵਾਪਸ ਆਇਆ ਕ੍ਰਿਸ਼ਨਰਣ ਜੀ ਤੇ ਉਹ ਕਹਿੰਦੇ ਅੱਗੋਂ ਬੋਲਣ ਦੇ ਤੈਨੂੰ ਕਰੋੜਾਂ ਦੇਵਾਂਗੇ ਕਰੋੜਾਂ ਦੇ ਕੀ ਵੀਰੀ ਸੋਚਦਾ ਨਾ ਲੋਕਾਂ ਦੇ ਬਾਰੇ ਉਹ ਸ਼ਰਮ ਕਰੋ ਤੂੰ ਬਾਹਰੀ ਤੂੰ ਸਿੱਖੀ ਰੂਪ ਬਣਾਇਆ ਤੇ ਤੈਨੂੰ ਸ਼ਰਮਣੀਆਂ ਦੀ ਗੱਲ ਕਰਦੇ ਆ ਥੋੜੀ ਬੋਦੀ ਪਾਸਟਰਸ ਦੇ ਕੋਲ ਪੈਸੀ ਪਾਸਟਰ ਤੋਂ ਵਿਚਾਰੇ ਆਪਣਾ ਆਪਣਾ ਗੁਜ਼ਾਰਾ ਕਰਦੇ ਨਹੀਂ ਜਿਹੜੇ ਕੁਝ ਮਿਨਿਸਟਰੀਆਂ ਨੇ ਜਿਹੜੀਆਂ ਜਾਦਾ ਵਧ ਗਈਆਂ ਨੇ ਅੱਗੇ ਤੋਂ ਉਹਨਾਂ ਦੇ ਕੋਲ ਵੀ ਜਿਹੜਾ ਪੈਸਾ ਆਂਦਾ ਉਹ ਵੀ ਉਹਨਾਂ ਕੋਲ ਉਹਨਾ ਹੀ ਆਂਦਾ ਜਿਹਦੇ ਨਾਲ ਉਹ ਮਿਨਿਸਟਰੀ ਨੂੰ ਚਲਾ ਸਕਣ ਖਰਚੇ ਇਹਨੇ ਲੋਕਾਂ ਨੂੰ ਦੇਣ ਲਈ ਉਹਨਾਂ ਕੋਲ ਪੈਸੇ ਨਹੀਂ ਗਏ ਅਗਰ ਸੱਚੀ ਸਾਡੇ ਕੋਲ ਪੈਸੇ ਹੋਣ ਜਾਂ ਲੋਕੀ ਪੈਸੇ ਲੈ ਕੇ ਧਰਮ ਬਦਲ ਲੈਂਦੇ ਹੋਣ ਤੇ ਅੱਜ ਵੀ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ 70 ਤੋਂ 80 ਲੱਖ ਇਦਾਂ ਦੇ ਲੋਕ ਆ ਜਿਨ੍ਹਾਂ ਦੇ ਘਰ ਨਹੀਂ ਆ ਗਰੀਬ ਐ ਪਰੇਸ਼ਾਨ ਆ کاروبار ਨਹੀਂ ਤੇ ਜੇ ਖੂਨ ਤੇ ਦੀ ਵੀ 30 ਲੱਖ ਲਾ ਕੇ ਉਹਨਾਂ ਦੇ ਘਰ ਬਣਾਉਂਦੇ ਸਾਰਿਆਂ ਨੂੰ ਲੈ ਉਧਰ ਉਹ ਮੁਰਖਾ ਪੈਸੇ ਨਹੀਂ ਇੰਨੇ ਸਾਡੇ ਕੋਲ ਕਿ ਐਸੀ ਇਦਾਂ ਦੇ ਸਕੀਏ ਔਰ ਨਾਲੇ ਇਦਾਂ ਦਾ ਕੋਈ ਨਿਯਮ ਹੀ ਨਹੀਂਗਾ ਬਾਈਬਲ ਦਾ ਪਵਿੱਤਰ ਗ੍ਰੰਥ ਦਾ ਕਿ ਐਸੀ ਲੋਕਾਂ ਦਾ ਧਰਮ ਬਦਲਦੀ ਉਹ ਵੀ ਪੈਸੇ ਦੇ ਕੇ ਇਹ ਤੇ ਕਿੰਨੇ ਸਾਲਾਂ ਤੋਂ ਰੌਲਾ ਹੈ ਔਰ ਅੱਜ ਤੱਕ ਇਹਨੂੰ ਕੋਈ ਪ੍ਰੂਫ ਹੀ ਨਹੀਂ ਕਰ ਪਾਇਆ ਇਹ ਕਿਹੜਾ ਬੰਦਾ ਤੂੰ ਖੜਾ ਕੀਤਾ ਕੀ ਤੈਨੂੰ ਸ਼ਰਮ ਆਣੀ ਚਾਹੀਦੀ ਆ ਕਰੋੜਾ ਰੁਪਏ ਕੌਣ ਤੈਨੂੰ ਕਰੋੜਾ ਰੁਪਏ ਦੇਗਾ ਓਏ ਜਾਨਵਰ ਨੂੰ ਹੈ ਮਤਲਬ ਜਾਨਵਰ ਬੰਦਾ ਤੂੰ ਤੈਨੂੰ ਕੌਣ ਦੇਗਾ ਕਰੋੜਾ ਰੁਪਏ ਇਸ ਕੰਮ ਲਈ ਵੀ ਤੇਰੇ ਖੋੜੋਂ ਮਤਲਬ 크ਰਿਸਚੀਅਨਿਟੀ ਖਾਲੀ ਪਈ ਹੋਈ ਹੈ ਮਤਲਬ ਭੱਦੀ ਪਈ ਹੈ ਮਤਲਬ ਉੱਚ ਪ੍ਰੋਬਲਮ ਹੈ 크ਰਿਸਚੀਅਨਿਟੀ ਕਿ ਆ ਬੰਦਾ ਆਊਗਾ ਆ ਖੋਤਾ ਜਿਹੜਾ ਖੁਰਲੀ ਤੇ ਵੀ ਨਹੀਂ ਜਾ ਕੇ ਅੱਛੇ ਤਰੀਕੇ ਨਾਲ ਰਹਿ ਸਕਦਾ ਇਹਦੇ ਬੰਦੇ ਇਸ ਬੰਦੇ ਤੋਂ ਬਿਨਾ 크ਰਿਸਚੀਅਨਿਟੀ ਜਿਹੜੀ ਖਾਲੀ ਹੈ ਖਤ ਹੋ ਗਈ ਹੈ। ਤੋਂ ਇਹੋ ਜਿਹੇ ਬੰਦੇ ਜਿਹੜੇ ਨੇ ਮੈਂ ਅਪੀਲ ਕਰਾਂਗਾ ਸਿੱਖ ਜਥੇਬੰਦੀਆਂ ਨੂੰ ਕਿ ਐਸੇ ਇਹੋ ਜਿਹੇ ਬੰਦਿਆਂ ਨੂੰ ਖੁਦ ਤੁਸੀਂ ਨੱਥ ਪਾਓ ਕਿਉਂਕਿ ਦੇਖੋ ਇਹ ਤੁਹਾਡੇ ਬਾਹਰੀ ਰੂਪ ਪਾ ਕੇ ਤੁਹਾਡੇ ਧਰਮ ਦੀ ਬਦਨਾਮੀ ਕਰ ਰਿਹਾ ਪਹਿਲੇ ਅੱਜ ਤੋਂ 20-25 ਸਾਲ ਪਹਿਲੇ 20 ਸਾਲ ਪਹਿਲੇ ਮਸੇ ਇੱਕ ਤਰ੍ਹਾਂ ਨੂੰ ਬੜਾ ਪਾਵਰਫੁਲ ਔਰ ਬੜਾ ਅੱਛਾ ਮੰਦਾ ਸੀ 유ਨਿਕ ਮੰਦਾ ਹੀ ਇਹੋ ਜੇ ਜਨੌਰ ਖੜੇ ਹੋ ਕੇ ਵੀਡੀਓ ਪਾ ਪਾ ਕੇ ਕਦੀ ਕਿਸੇ ਧਰਮ ਨਾਲ ਅੱਡਾ ਫਾਇਲ ਲੈਂਦੇ ਕਦੀ ਕਿਸੇ ਦੇ ਤੇ ਬੰਬਲਾ ਕਰਦੇ ਨੇ ਕਿ ਕੁਛ ਕਰਦੇ ਕਦੀ ਕੁਛ ਕਰਦੇ ਆ ਮਤਲਬ ਧਰਮ ਨੂੰ ਢਾਲ ਆ ਰਹੇ ਇਹੋ ਜੇ ਬੰਦੇ ਤਾਂ ਤੁਹਾਨੂੰ ਚਾਹੀਦਾ ਕਿ ਇਹੋ ਜੇ ਬੰਦਿਆਂ ਨੂੰ ਨੱਥ ਪਾਣੀ ਕਿਉਂਕਿ ਇਹਨੇ ਕਿੰਨੀ ਇੱਕ ਪਵਿੱਤਰ ਗ੍ਰੰਥ ਬਾਈਬਲ ਦੇ ਵਚਨ ਨੂੰ ਨਾ ਸਮਝ ਕੇ ਕਿੰਨੀ ਬੁਰੀ ਗੱਲ ਕੀਤੀ ਆ ਕਿ ਮੈਂ ਤਾਂ ਤੁਹਾਨੂੰ ਸੱਚਾ ਮੰਨੂੰਗਾ ਤੁਹਾਡੇ ਧਰਮ ਚ ਲਿਖਿਆ ਕਿ ਇੱਕ ਪਗੰਬਰ ਨੇ ਆਪਣੀਆਂ ਪੈਣਾ ਉਹ ਪੈਣਾ ਨਹੀਂ ਉਹਦੀਆਂ ਕੁੜੀਆਂ ਇਹ ਮੂਰਖਾ ਪਹਿਲਾਂ ਸਿੱਖ ਵੀ ਲੈ ਕੀ ਹੋਇਆ ਏ ਉਹ ਕਿਉਂ ਇਦਾਂ ਐ ਸਾਰਾ ਕੁਝ ਤੈਨੂੰ ਕੁਛ ਨਾ ਪਤਾ ਉਹਨਾਂ ਕਿ ਜੋ ਵੀ ਤੂੰ ਬੋਲ ਰਿਹਾ ਹੈ ਤਾਂ ਜਿਹੜੇ ਵੀ ਇਹਨੂੰ ਸਪੋਰਟ ਕਰ ਰਹੇ ਬੰਦੇ ਅਸੀਂ ਜਾਣਦੇ ਆ ਤੁਹਾਨੂੰ ਸਾਰਿਆਂ ਨੂੰ ਸਾਡੀ ਵਾਰਨਿੰਗ ਆ ਕਿ ਬੰਦੇ ਬਨਜੋ ਤੁਸੀਂ ਤੁਹਾਡੇ ਕੋ ਕੋਈ ਪ੍ਰੂਫ ਹੈ ਕੋਈ ਸੋਲਿਡ ਅਸੀਂ ਕੋ ਗਲਤ ਕਰਦੇ ਆ ਤੇ ਆਓ ਬੈਠੋ ਟੇਬਲ ਤੇ ਬੈਠੋ ਸੋਸ਼ਲ ਮੀਡੀਆ ਮੰਚ ਤੇ ਆਓ ਡਿਬੇਟ ਕਰਨੀ ਡਿਬੇਟ ਕਰੋ ਲੇਕਿਨ ਇਦਾਂ ਦੀਆਂ ਜਿਹੜੀਆਂ ਹਰਕਤਾਂ ਨੇ ਬੰਦ ਕਰੋ ਕਿਉਂਕਿ ਇਹਦੇ ਨਾਲ ਤੁਹਾਡੀ ਬਦਨਾਮੀ ਹੋਣੀ ਸਿੱਖੀ ਦੀ ਬਦਨਾਮੀ ਹੋਣੀ ਤਾਂ ਬਸ ਮੈਂ ਨਾ ਜਵਾਬ ਦਿੰਦਾ ਪਰਮੇਸ਼ਰ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ ਤੇ ਫਿਰ ਵੀ ਮਸੀਹ ਸਿੱਖ ਧਰਮ ਨੂੰ ਪਿਆਰ ਕਰਦੇ ਉਹਦੇ ਵਿੱਚ ਬਹੁਤ ਅੱਛੀ ਦੁਨੀਆ ਪਰ ਇਹੋ ਜਿਹੇ ਜਿਹੜੇ ਖੁੱਤੇ ਬੰਦੇ ਆ ਇਹੀ ਸਿੱਖ ਧਰਮ ਨੂੰ ਢਾਲ ਆ ਰਹੇ ਨੇ ਤਾਂ ਬਸ ਮੇਰੀ ਤੇ ਰਿਕੁਐਸਟ ਆ ਕਿ ਤੁਸੀਂ ਖੁਦ ਹੀ ਇਹਨਾਂ ਲੋਕਾਂ ਨੂੰ ਦੇਖੋ ਓਕੇ ਤਾਂ ਪਰਮੇਸ਼ਰ ਸਾਰਿਆਂ ਦਾ ਭਲਾ ਕਰੇ ਸਾਰਿਆਂ ਨੂੰ ਬਰਕਤ ਦੇਵੇ ਆਮਨ ਆਮੇਨ